ਗੱਲ ਕਰਾਂਗੇ ਪੰਜਾਬ ਦੀ, ਗੱਲ ਕਰਾਂਗੇ ਪੰਜਾਬ ਦੇ ਮੌਸਮ ਦੇ ਬਾਰੇ। ਸਮਾਂ ਹੋ ਚੁੱਕਾ ਹੈ 8:20 ਤੇ ਫਰੀਦਕੋਟ, ਸਾਦਕ, ਕੋਟਕਪੂਰਾ, ਬਠਿੰਡਾ ਸਾਈਡ ਲਾਈਵ ਆਪਾਂ ਨੂੰ ਬਾਰਿਸ਼ ਹੁੰਦੀ ਦਿਖਾਈ ਦੇ ਰਹੀ ਹੈ ਇਸ ਟਾਈਮ ਜਦੋਂ ਮੈਂ ਇਸ ਵੀਡੀਓ ਨੂੰ ਬਣਾ ਰਿਹਾ ਤੇ ਬਾਹਰ ਮੇਰੇ ਬਾਰਿਸ਼ ਹੋ ਰਹੀ ਹੈ ਕਾਫੀ ਤੇਜ਼ ਵਾਲੀ। ਤੇ ਗੱਲ ਕਰਦੇ ਹਾਂ ਅੱਜ ਦੇ ਮੌਸਮ ਦੇ ਬਾਰੇ, ਅੱਜ ਦਾ ਦਿਨ ਦਾ ਮੌਸਮ ਕਿਵੇਂ ਰਿਹਾ ਤੇ ਕੱਲ੍ਹ ਦੇ ਮੌਸਮ ਦੇ ਬਾਰੇ ਗੱਲ ਕਰਾਂਗੇ। ਪਹਿਲਾਂ ਗੱਲ ਕਰਦੇ ਹਾਂ ਅੱਜ ਦੇ 8 ਸਤੰਬਰ 2025 ਦੀ। ਜਿਵੇਂ ਆਪਾਂ ਇੱਕ ਦਿਨ ਪਹਿਲਾਂ ਹਰ ਰੋਜ਼ ਰਾਤ ਨੂੰ 8 ਵਜੇ ਜਾਂ 8:30 ਦੇ ਵਿੱਚ ਵਿੱਚ ਵੀਡੀਓ ਨੂੰ ਬਣਾਉਂਦੇ ਆ, ਉਹਦੇ ਵਿੱਚ ਆਪਾਂ ਦੱਸਿਆ ਸੀ ਕਿ ਅੱਜ ਦਾ ਮੌਸਮ ਕਿਵੇਂ ਦਾ ਰਹਿਣ ਵਾਲਾ ਤੇ ਆਪਾਂ ਨੂੰ ਕਿਤੇ ਨਾ ਕਿਤੇ ਮੀਂਹ ਦਿਖਾਈ ਜ਼ਰੂਰ ਦਊਗਾ ਤੇ ਉਹ ਲਾਈਵ ਤੁਹਾਡੇ ਸਾਹਮਣੇ ਹੈ ਕਿ ਆਪਾਂ ਨੂੰ ਅੱਜ ਮੀਂਹ ਪੈਂਦਾ ਦਿਖਾਈ ਦੇ ਰਿਹਾ। ਪਰ ਪਹਿਲਾਂ ਸਵੇਰ ਦੀ ਗੱਲ ਕਰਦੇ ਹਾਂ ਤੇ ਆਪਾਂ ਨੂੰ ਹੁਸ਼ਿਆਰਪੁਰ ਸਾਈਡ, ਪਠਾਨਕੋਟ ਸਾਈਡ, ਜਲੰਧਰ ਸਾਈਡ ਮੀਂਹ ਦੀ ਕਣਮਿਣ ਹੁੰਦੀ ਦਿਖਾਈ ਦਿੱਤੀ ਹੈ। ਇਸ ਤੋਂ ਇਲਾਵਾ ਸਾਰਾ ਮੌਸਮ ਸਾਰਾ ਦਿਨ ਸਾਫ਼ ਸੀ, ਪਰ ਹੁਣ ਸ਼ਾਮੀ 8 ਵਜੇ ਤੋਂ ਬਾਅਦ ਆਪਾਂ ਨੂੰ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਕਿਣਮਿਣ ਹੁੰਦੀ ਦਿਖਾਈ ਦੇ ਰਹੀ ਹੈ। ਪਰ ਇਹ ਮੀਂਹ ਦੀ ਕਿਣਮਿਣ ਵੱਡੀ ਲੈਵਲ ਦੀ ਨਹੀਂ ਹੈਗੀ, ਸਿਰਫ ਓਨਲੀ 10 ਜਾਂ 20% ਵੱਧ ਤੋਂ ਵੱਧ ਮੀਂਹ ਪਊਗਾ। ਜੇ ਕੱਲ੍ਹ ਦੇ ਮੌਸਮ ਦੀ ਗੱਲ ਕਰਦੇ ਹਾਂ 9 ਸਤੰਬਰ 2025 ਦੀ, ਤਾਂ 9 ਸਤੰਬਰ ਨੂੰ ਤੋਂ ਬਾਅਦ ਜਿਹੜੀਆਂ ਹਵਾਵਾਂ ਪੰਜਾਬ ਦੇ ਵਿੱਚ ਚੱਲਦੀਆਂ ਰਹਿਣਗੀਆਂ, ਪਰ ਆਪਾਂ ਨੂੰ ਕਿਤੇ ਵੀ ਮੀਂਹ ਦੀ ਕਿਣਮਿਣ ਹੁੰਦੀ ਦਿਖਾਈ ਨਹੀਂ ਦਿੱਤੀ। ਪਰ ਜੇਕਰ ਕਿਣਮਿਣ ਕਿਸੇ ਪਾਸੇ ਮੀਂਹ ਦੀ ਹੋਊਗੀ, ਵੱਧ ਤੋਂ ਵੱਧ 20% ਹੋਊਗੀ। 20% ਦੇ ਚਾਂਸ ਇਹ ਹੁੰਦੇ ਆ ਕਿਤੇ ਨਾ ਕਿਤੇ ਆਪਾਂ ਨੂੰ 5-10 ਮਿੰਟ ਮੀਂਹ ਪੈਂਦਾ ਦਿਖਾਈ ਦਊਗਾ, ਉਹ ਵੀ ਨੋਰਮਲ ਤਰੀਕੇ ਦਾ, ਕੋਈ ਹੈਵੀ ਮੀਂਹ ਨਹੀਂ, ਜਾਂ ਫਿਰ ਆਪਾਂ ਨੂੰ ਇਸ ਤੋਂ ਇਲਾਵਾ ਕਿਤੇ ਵੀ ਮੀਂਹ ਦਿਖਾਈ ਨਹੀਂ ਦਊਗਾ। ਬੱਦਲਵਾਈ ਕਿਤੇ ਕਿਤੇ ਬਣੂਗੀ, ਟੁੱਟਵੀਂ ਜੀ ਕਿਤੇ ਕਿਤੇ ਆਪਾਂ ਨੂੰ ਚਮਕ ਬਿਜਲੀ ਦੀ ਦਿਖਾਈ ਜ਼ਰੂਰ ਦਊਗੀ। ਇਹ ਕੱਲ੍ਹ ਦੇ ਮੌਸਮ ਦੀ ਅਪਡੇਟ ਆ ਤੇ ਮੌਸਮ ਦੀ ਜਾਣਕਾਰੀ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਪੇਜ ਨੂੰ ਜ਼ਰੂਰ ਫੋਲੋ ਕਰਕੇ ਰੱਖ ਲਿਓ, ਕਿਉਂਕਿ ਕਾਫੀ ਭੈਣ ਭਰਾਵਾਂ ਦੇ ਮੈਸੇਜ ਆਉਂਦੇ ਆ, ਵੀਰੇ ਇੱਕ ਦਿਨ ਸਾਨੂੰ ਇਹ ਵੀ ਕਲੀਅਰ ਕਰ ਹੀ ਦੇ ਕਿ ਮੌਸਮ ਦੀ ਜਾਣਕਾਰੀ ਕਿਉਂ ਹੋਣਾ ਜ਼ਰੂਰੀ ਆ। ਆਪਾਂ ਕਿਸ ਦਿਨ ਇਸ ਵੀਡੀਓ ਦੇ ਰਾਹੀਂ, ਰੀਲ ਰਾਹੀਂ ਬਣਾ ਕੇ ਜ਼ਰੂਰ ਕਲੀਅਰ ਕਰਾਂਗੇ ਬਾਈ, ਜਿਨ੍ਹਾਂ ਦੇ ਭੈਣ ਭਰਾਵਾਂ ਦੇ ਮੈਸੇਜ ਆ ਰਹੇ, ਕਿਉਂਕਿ ਮੇਰੀ ਡਿਊਟੀ ਆ, ਤੁਸੀਂ ਮੈਨੂੰ ਮੈਸੇਜ ਕਰਦੇ ਹੋ, ਮੈਂ ਜਿਹੜੀ ਵੀ ਅਪਡੇਟ ਉਹਨਾਂ ਤੁਹਾਡੇ ਨਾਲ ਸਾਂਝੀ ਕਰਦਾ। ਸੋ ਇਹਨੂੰ ਪੇਜ ਨੂੰ ਵੀ ਫੋਲੋ ਕਰ ਲਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਟੋਰੀਆਂ ਦੇ ਵਿੱਚ ਜ਼ਰੂਰ ਲਾਇਓ। ਧੰਨਵਾਦ।